ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਬਹੁਤ ਸਾਰੀਆਂ ਬਰਕਤਾਂ ਦੇਣ। ਅੱਜ ਦਾ ਵਿਸ਼ਾ ਹੈ ਵੱਧ ਬੀਜਿਆ ਪਰ ਘੱਟ ਵੱਢਿਆ। ਅੱਜ ਹਰ ਇਨਸਾਨ ਦੇ ਨਾਲ ਇਸ ਤਰ੍ਹਾਂ ਹੁੰਦਾ, ਨਫੇ ਦੀ ਜਗ੍ਹਾ ਤੇ ਘਾਟਾ ਪੈਂਦਾ, ਲਾਭ ਦੀ ਜਗ੍ਹਾ ਤੇ ਹਾਨੀ ਹੁੰਦੀ ਹੈ। ਕਿਉਂਕਿ ਇਨਸਾਨ ਨੂੰ ਇਹ ਆਸ ਹੁੰਦੀ ਹੈ ਵੀ ਮੈਂ ਜੋ ਇਨਵੈਸਟਮੈਂਟ ਕਰਾਂ ਉਹਦੇ ਵਿੱਚ ਮੈਨੂੰ ਲਾਭ ਹੋਵੇ। ਬੰਦਾ ਸੋਚਦਾ ਜੇ ਮੈਂ 10 ਕਿਲੋ ਬੀਜਾਂ ਤੇ 100 ਕਿਲੋ ਵੱਢਾਂ, ਮੈਂ ਵੱਧ ਕੇ ਵੱਢਾਂ, ਪਰ ਇਨਸਾਨ ਦੇ ਜੀਵਨ ਦੇ ਵਿੱਚ ਉਦੋਂ ਨਿਰਾਸ਼ਾ ਆ ਜਾਂਦੀ ਹੈ ਜਿਸ ਸਮੇਂ ਵੱਧ ਬੀਜਿਆ ਜਾਂਦਾ ਪਰ ਵੱਢਿਆ ਘੱਟ ਜਾਂਦਾ। ਕਿਉਂਕਿ ਪਰਮੇਸ਼ਰ ਦਾ ਵਚਨ ਸਾਰੀਆਂ ਗੱਲਾਂ ਦੇ ਬਾਰੇ ਦੱਸਦਾ ਆ। ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਪੜ੍ਹਦੇ ਹਾਂ ਤੇ ਪ੍ਰਭੂ ਦਾ ਵਚਨ ਕਹਿੰਦਾ, ਜੇ ਤੁਸੀਂ ਮੇਰੇ ਹੁਕਮਾਂ ਤੇ ਚੱਲੋ, ਜੇ ਮੇਰੀਆਂ ਵਿਧੀਆਂ ਦੀ ਪਾਲਣਾ ਕਰੋ, ਜੇ ਤੁਸੀਂ ਮੇਰੇ ਵਚਨਾਂ ਨੂੰ ਮੰਨੋ, ਤੇ ਪ੍ਰਭੂ ਦਾ ਵਚਨ ਦੱਸਦਾ ਆ, ਕਹਿੰਦਾ ਫਿਰ ਮੈਂ ਤੁਹਾਨੂੰ ਵਧਾਵਾਂਗਾ, ਮੈਂ ਤੁਹਾਡੇ ਖੇਤਾਂ ਦੇ ਫਲਾਂ ਨੂੰ ਆਸ਼ੀਸ਼ ਦਿਆਂਗਾ, ਮੈਂ ਤੁਹਾਡੀ ਪੈਦਾਵਾਰ ਉੱਤੇ ਆਸ਼ੀਸ਼ ਦਿਆਂਗਾ, ਮੈਂ ਤੁਹਾਡੇ ਕਾਰੋਬਾਰ ਨੂੰ ਬਰਕਤ ਦਿਆਂਗਾ। ਇਹ ਸਾਡੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦਾ ਵਾਅਦਾ ਆ ਸਾਡੇ ਨਾਲ। ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਹਜਈ ਨਬੀ ਦੀ ਪੁਸਤਕ ਪੜ੍ਹਦੇ ਆ, ਉਸ ਜਗ੍ਹਾ ਤੇ ਪਰਮੇਸ਼ਰ ਦਾ ਦਾਸ ਹਜਈ ਨਬੀ ਜਿਹੜਾ ਆ ਉਹ ਇਸ ਤਰ੍ਹਾਂ ਲਿਖਦਾ ਆ। ਹਜਈ ਨਬੀ ਜਿਹੜਾ ਪਰਮੇਸ਼ਰ ਦਾ ਬੰਦਾ ਆ, ਇੱਕ ਅਧਿਆਏ ਉਸ ਦੇ 6 ਵਚਨ ਦੇ ਵਿੱਚ ਲਿਖਦਾ, ਤੁਸਾਂ ਬਹੁਤ ਬੀਜਿਆ ਪਰ ਥੋੜਾ ਖੱਟਿਆ, ਤੁਸੀਂ ਖਾਂਦੇ ਹੋ ਪਰ ਰੱਜਦੇ ਨਹੀਂ, ਤੁਸੀਂ ਪੀਂਦੇ ਹੋ ਪਰ ਤ੍ਰੇਹ ਨਹੀਂ ਬੁਝਦੀ, ਤੁਸੀਂ ਕੱਪੜੇ ਪਾਉਂਦੇ ਹੋ ਪਰ ਗਰਮ ਨਹੀਂ ਹੁੰਦੇ, ਅਤੇ ਮਜ਼ਦੂਰ ਆਪਣੀ ਕਮਾਈ ਛੇਕ ਵਾਲੀ ਥੈਲੀ ਵਿੱਚ ਰੱਖਦਾ ਹੈ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ, ਕਹਿੰਦਾ ਤੁਸੀਂ ਬੀਜਿਆ ਤੇ ਬਹੁਤ ਪਰ ਖੱਟਿਆ ਥੋੜਾ, ਨਫਾ ਜਿਹੜਾ ਤੁਹਾਨੂੰ ਥੋੜਾ ਹੋਇਆ। ਤੁਸੀਂ ਖਾਂਦੇ ਤਾਂ ਹੋ ਪਰ ਰੱਜਦੇ ਨਹੀਂ, ਤੁਸੀਂ ਪੀਂਦੇ ਤਾਂ ਹੋ ਪਰ ਤ੍ਰੇਹ ਨਹੀਂ ਬੁਝਦੀ, ਤੁਸੀਂ ਕੱਪੜੇ ਤਾਂ ਪਾਉਂਦੇ ਹੋ ਪਰ ਗਰਮ ਨਹੀਂ ਹੁੰਦੇ, ਤੇ ਜਿਹੜੀ ਤੁਸੀਂ ਕਮਾਈ ਕਰਦੇ ਹੋ ਉਹ ਛੇਕ ਵਾਲੀ ਥੈਲੀ 'ਚ ਰੱਖਦੇ ਹੋ। ਗੱਲ ਸਮਝਣ ਵਾਲੀ ਹੈ ਪਰਮੇਸ਼ਰ ਦੇ ਵਚਨ ਦੇ ਵਿੱਚੋਂ। ਸਾਨੂੰ ਸਮਝਣਾ ਪੈਣਾ ਪਰਮੇਸ਼ਰ ਦੀ ਬਾਣੀ ਦੇ ਦੁਆਰਾ ਕਿ ਅੱਜ ਸੱਚਮੁੱਚ ਹੀ ਸਾਡੇ ਨਾਲ ਇਦਾਂ ਹੁੰਦਾ, ਬਹੁਤ ਸਾਰੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਹੁੰਦਾ ਆ। ਜੇ ਅਸੀਂ ਵਿਚਾਰ ਕਰੀਏ, ਜੇ ਅਸੀਂ ਵੇਖੀਏ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਜੀਵਨ ਦੇ ਵਿੱਚ ਮੇਰੇ ਭਾਈ ਭੈਣੋ, ਪ੍ਰਭੂ ਦਾ ਵਚਨ ਇਹ ਦੱਸਦਾ ਆ, ਇਹ ਕਿਉਂ ਹੁੰਦਾ ਆ? ਜਦੋਂ ਅਸੀਂ ਪ੍ਰਭੂ ਦੇ ਹੁਕਮਾਂ ਤੋਂ ਦੂਰ ਹੁੰਦੇ ਆ, ਜਦੋਂ ਅਸੀਂ ਪ੍ਰਭੂ ਦੇ ਵਚਨਾਂ ਤੋਂ ਦੂਰ ਹੋ ਜਾਂਦੇ ਆ, ਜਦੋਂ ਪ੍ਰਭੂ ਦੀਆਂ ਆਗਿਆਵਾਂ ਤੋਂ ਦੂਰ ਚਲੇ ਜਾਂਦੇ ਆ, ਫਿਰ ਜੋ ਬੀਜਦੇ ਆ ਉਹ ਸਾਨੂੰ ਮਿਲਦਾ ਨਹੀਂ ਆ, ਫਿਰ ਉਹ ਸਾਨੂੰ ਪ੍ਰਾਪਤ ਨਹੀਂ ਹੁੰਦਾ। ਕਿਉਂ ਨਹੀਂ ਪ੍ਰਾਪਤ ਹੁੰਦਾ? ਕਿਉਂਕਿ ਬਰਕਤ ਨਹੀਂ ਹੁੰਦੀ ਪਰਮੇਸ਼ਰ ਦੀ। ਪ੍ਰਭੂ ਕਹਿੰਦਾ ਮੈਂ ਤੇਰੇ ਖੇਤਾਂ ਦੇ ਫਲਾਂ ਨੂੰ ਆਸ਼ੀਸ਼ ਦਵਾਂਗਾ, ਜੋ ਤੂੰ ਬੀਜੇਗਾ 100 ਗੁਣਾ ਪਾਵੇਂਗਾ। ਪਰ ਅਸੀਂ ਜੇ ਬੀਜਦੇ ਹਾਂ, ਸਾਨੂੰ ਇਹ ਆਸ ਹੁੰਦੀ ਹੈ ਕਿ ਅਸੀਂ ਵੱਧ ਪਾਈਏ। ਤੇ ਜੇ ਅਸੀਂ 10 ਕਿਲੋ ਬੀਜ ਬੀਜੀਏ ਤੇ ਆਖਰ ਤੇ ਜਾ ਕੇ ਸਾਡਾ 1 ਕਿਲੋ ਬੀਜ ਖੇਤ ਵਿੱਚੋਂ ਨਿਕਲੇ, ਸਾਨੂੰ ਵਧੀਆ ਲੱਗਦਾ? ਸਾਨੂੰ ਚੰਗਾ ਲੱਗਦਾ? ਨਹੀਂ। ਕਿਉਂ ਨਹੀਂ ਚੰਗਾ ਲੱਗਦਾ? ਕਿਉਂਕਿ ਅਸੀਂ ਸੋਚਦੇ ਹਾਂ ਜੇ ਅਸੀਂ ਬੀਜਿਆ ਆ ਤੇ ਸਾਨੂੰ ਇਹਦੇ ਬਦਲੇ ਵਿੱਚ ਕਈ ਗੁਣਾ ਜ਼ਿਆਦਾ ਮਿਲੇ। ਮਿਹਨਤ ਕੀਤੀ ਹੈ, ਪਾਣੀ ਪਾਇਆ ਆ, ਰੂੜੀ ਪਾਈ ਹੈ, ਦੇਖ ਰੇਖ ਕੀਤੀ ਹੈ ਤੇ ਸਮੇਂ ਦਾ ਇੰਤਜ਼ਾਰ ਕੀਤਾ ਆ। ਪਰ ਵਚਨ ਕਹਿੰਦਾ ਤੁਸੀਂ ਬੀਜਿਆ ਬਹੁਤਾ ਪਰ ਖੱਟਿਆ ਥੋੜਾ। ਉਹਦਾ ਕਾਰਨ ਪਤਾ ਕੀ ਹੈ? ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਤੋਂ ਦੂਰ ਹੋ ਜਾਂਦੇ, ਜਦੋਂ ਅਸੀਂ ਪਰਮੇਸ਼ਵਰ ਦੀਆਂ ਆਗਿਆਵਾਂ ਤੋਂ ਦੂਰ ਹੋ ਜਾਂਦੇ ਹਾਂ, ਉਦੋਂ ਸਾਡੇ ਨਾਲ ਇਸ ਤਰ੍ਹਾਂ ਹੁੰਦਾ, ਘਾਟੇ ਸਾਡੀ ਜ਼ਿੰਦਗੀ ਚ ਆਉਂਦੇ ਆ, ਘਾਟੇ ਜਿਹੜੇ ਨੇ ਸਾਡੀ ਜ਼ਿੰਦਗੀ ਵਿੱਚ ਆਉਂਦੇ ਆ। ਫਿਰ ਘਾਟੇ ਸਾਨੂੰ ਯਾਦ ਕਰਾਉਂਦੇ ਆ ਕਿਤੇ ਤਾਂ ਕਿਤੇ ਤੂੰ ਗਲਤ ਹੈ। ਘਾਟੇ ਸਾਨੂੰ ਯਾਦ ਕਰਾਉਂਦੇ ਆ ਵੀ ਭਾਈ ਤੂੰ ਗਲਤ ਹੈ, ਆਪਣੀ ਚਾਲ ਸਿੱਧੀ ਕਰ। ਮੈਂ ਜਦੋਂ ਗੱਲ ਤੁਹਾਡੇ ਨਾਲ ਕਰਾਂ ਪ੍ਰਭੂ ਦੇ ਵਚਨ ਦੇ ਰਾਹੀਂ, ਤਾਂ ਮੈਂ ਮਹਿਸੂਸ ਕਰਦਾ ਹਾਂ ਕਿ ਸੱਚਮੁੱਚ ਹੀ ਜਦੋਂ ਅਸੀਂ ਪ੍ਰਭੂ ਤੋਂ ਦੂਰ ਜਾਂਦੇ ਹਾਂ ਤੇ ਸਾਨੂੰ ਬਹੁਤ ਸਾਰੇ ਘਾਟਿਆਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕਹਿੰਦਾ ਤੁਸੀਂ ਬੀਜਿਆ ਬਹੁਤਾ ਪਰ ਖੱਟਿਆ ਥੋੜਾ। ਉਹਦਾ ਕਾਰਨ ਕਿ ਬੰਦਾ ਜਦੋਂ ਪ੍ਰਭੂ ਤੋਂ ਦੂਰ ਹੋ ਕੇ ਆਪਣੀ ਚਾਲ ਚੱਲਣ ਦੇ ਉੱਤੇ ਧਿਆਨ ਨਹੀਂ ਦਿੰਦਾ। ਪਿਛਲੇ ਵਚਨ ਪੜ੍ਹਦੇ ਹਾਂ, ਭਲਾ ਇਹ ਕੋਈ ਸਮਾਂ ਤੁਸੀਂ ਆਪ ਛੱਤੇ ਹੋਏ ਕੋਠਿਆਂ ਵਿੱਚ ਰਵੋ, ਜਦ ਕਿ ਇਹ ਭਵਨ ਬਰਬਾਦ ਪਿਆ। ਹੁਣ ਸੈਨਾ ਦਾ ਯਹੋਵਾ ਆਖਦਾ ਹੈ ਕਿ ਤੁਸੀਂ ਆਪਣੇ ਚਾਲੇ ਉੱਤੇ ਧਿਆਨ ਦਿਓ, ਆਪਣੇ ਜੀਵਨ ਤੇ ਧਿਆਨ ਦਿਵੋ, ਆਪਣੀ ਜ਼ਿੰਦਗੀ ਤੇ ਧਿਆਨ ਦਿਵੋ। ਫਿਰ ਅੱਗੇ ਲਿਖਿਆ, ਤੁਸੀਂ ਬੀਜਿਆ ਬਹੁਤਾ, ਖੱਟਿਆ ਥੋੜਾ। ਤੁਸੀਂ ਖਾਂਦੇ ਹੋ ਪਰ ਰੱਜਦੇ ਨਹੀਂ, ਪੀਂਦੇ ਤਾਂ ਹੋ ਤ੍ਰੇਹ ਨਹੀਂ ਬੁਝਦੀ, ਕੱਪੜੇ ਤਾਂ ਪਾਉਂਦੇ ਪਰ ਗਰਮ ਨਹੀਂ ਹੁੰਦੇ, ਆਪਣੀ ਕਮਾਈ ਛੇਕ ਵਾਲੀ ਥੈਲੀ 'ਚ ਰੱਖਦੇ ਹੋ। ਹੁਣ ਇੱਥੇ ਜਿਹੜਾ ਬੀਜਦਾ ਆ ਉਹਨੂੰ ਘੱਟ ਮਿਲਦਾ ਪਿਆ, ਜਿਹੜਾ ਖਾਂਦਾ ਆ ਉਹਨੂੰ ਲੱਗਦਾ ਨਹੀਂ ਪਿਆ। ਕਹਿੰਦੇ ਮੈਂ ਤਾਂ ਖੁਰਾਕ ਬੜੀ ਖਾਧੀ, ਮੈਨੂੰ ਤਾਂ ਲੱਗਦੀ ਨਹੀਂ। ਕਹਿੰਦਾ ਕੱਪੜੇ ਤਾਂ ਪਾਉਂਦੇ ਗਰਮ ਨਹੀਂ ਹੁੰਦੇ, ਮਹਿੰਗੇ ਮਹਿੰਗੇ ਕੱਪੜੇ ਪਾ ਕੇ ਵੀ ਬਿਮਾਰ ਰਹਿੰਦੇ ਆ। ਅੱਗੇ ਲਿਖਿਆ, ਮਜ਼ਦੂਰ ਜਿਹੜਾ ਆਪਣੀ ਕਮਾਈ ਇਕੱਠੀ ਕਰਕੇ ਉਹ ਥੈਲੀ ਵਿੱਚ ਰੱਖ ਦਿੰਦਾ ਜਿਹੜੀ ਥੈਲੀ ਫਟੀ ਹੋਈ ਆ। ਜਿਹੜੀ ਥੈਲੀ ਨੂੰ ਛੇਕ ਹੋਊਗਾ ਉਹਦੇ ਵਿੱਚ ਜਿੰਨੇ ਮਰਜ਼ੀ ਪੈਸੇ ਪਾਈ ਜਾਓ, ਉਹ ਹੇਠਾਂ ਦੀ ਨਿਕਲੀ ਜਾਣੇ ਆ। ਭਾਵੇਂ ਤੁਸੀਂ 1 ਰੁਪਈਏ ਦਾ ਸਿੱਕਾ ਪਾਇਓ ਤੇ ਭਾਵੇਂ 2000 ਰੁਪਈਏ ਦਾ ਨੋਟ ਪਾਇਓ, ਉਹ ਨਿਕਲ ਹੀ ਜਾਣੇ। ਕਿਉਂ ਨਿਕਲ ਜਾਣੇ ਆ? ਕਿਉਂਕਿ ਉਹ ਥੈਲੀ ਨੂੰ ਛੇਕ ਹੈ। ਉਹ ਛੇਕ ਖੁਦਾ ਨੇ ਤੁਹਾਡੀ ਥੈਲੀ ਨੂੰ ਇਸ ਲਈ ਕੀਤਾ ਆ, ਉਹ ਛੇਕ ਪਰਮੇਸ਼ਰ ਨੇ ਉਸ ਥੈਲੀ ਨੂੰ ਇਸ ਲਈ ਕੀਤਾ ਆ ਕਿਉਂਕਿ ਪਰਮੇਸ਼ਰ ਜਾਣਦਾ ਕਿ ਤੁਸੀਂ ਮੇਰੇ ਵਚਨਾਂ ਨੂੰ ਨਹੀਂ ਮੰਨਦੇ, ਤੁਸੀਂ ਮੇਰੀਆਂ ਵਿਧੀਆਂ ਤੋਂ ਦੂਰ ਹੋ, ਤੁਸੀਂ ਮੇਰੇ ਹੁਕਮਾਂ ਤੋਂ ਦੂਰ ਹੋ, ਤੁਸੀਂ ਮੇਰੇ ਵਚਨਾਂ ਤੋਂ ਦੂਰ ਹੋ। ਇਸ ਲਈ ਪਰਮੇਸ਼ਰ ਨੇ ਉਸ ਥੈਲੀ ਨੂੰ ਛੇਕ ਕੀਤਾ। ਕਮਾਈ ਕਰਦੇ ਆ, 500 ਰੁਪਈਆ ਸ਼ਾਮ ਨੂੰ ਲੈ ਕੇ ਆਏ ਤੇ 600 ਰੁਪਈਏ ਦਾ ਖਰਚਾ ਪੈ ਗਿਆ। ਸ਼ਾਮਾਂ ਨੂੰ 500 ਕਮਾ ਕੇ ਲਿਆਂਦਾ ਤੇ 600 ਰੁਪਏ ਦਾ ਅੱਗਿਓਂ ਖਰਚਾ ਤਿਆਰ ਹੈ। ਕਈ ਵਾਰ 500 ਕਮਾਉਂਦੇ ਆ ਤੇ 5000 ਦਾ ਖਰਚਾ ਤਿਆਰ ਹੁੰਦਾ ਆ। ਪ੍ਰਭੂ ਦਾ ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਕਮਾਈ ਛੇਕ ਵਾਲੀ ਥੈਲੀ 'ਚ ਰੱਖ ਦਿਓ। ਮੇਰੇ ਭਾਈਓ ਭੈਣੋ, ਜੇ ਤੁਸੀਂ ਸਮਝੋਗੇ ਨਾ ਤੇ ਉਹ ਛੇਕ ਉਦੋਂ ਤੱਕ ਬੰਦ ਨਹੀਂ ਹੋਣਾ ਜਦੋਂ ਤੱਕ ਤੁਸੀਂ ਆਪਣੇ ਸਹੀ ਰਸਤੇ ਤੇ ਨਹੀਂ ਆਉਂਦੇ, ਜਦੋਂ ਤੱਕ ਤੁਸੀਂ ਪ੍ਰਭੂ ਵਾਲੇ ਰਾਹ ਤੇ ਨਹੀਂ ਆਉਂਦੇ। ਜਿਸ ਦਿਨ ਤੁਸੀਂ ਪ੍ਰਭੂ ਵਾਲੇ ਰਸਤੇ ਤੇ ਆ ਗਏ, ਉਸ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਉਹ ਸਾਰੇ ਛੇਕ ਬੰਦ ਕਰ ਦੂਗਾ ਜਿਹੜੇ ਤੁਹਾਡੀ ਹਾਨੀ ਲਈ ਹੈ।
ਤੁਹਾਡੀ ਕਮਾਈ ਦੇ, ਤੁਹਾਡੇ ਕਾਰੋਬਾਰ ਦੇ ਔਰ ਤੁਹਾਡੇ ਨਫੇ ਨੂੰ ਖਤਮ ਕਰਨ ਵਾਲੇ ਉਹ ਛੇਕ ਜਿਹੜੇ ਨੇ, ਜਿਹੜੇ ਫਜ਼ੂਲ ਦੇ ਖਰਚੇ ਨੇ, ਖੁਦਾਵੰਦ ਬੰਦ ਕਰੇਗਾ। ਤੁਹਾਡੀ ਕਮਾਈ ਉੱਤੇ ਬਰਕਤ ਦਊਗਾ। ਪਰ ਲੋੜ ਹੈ ਆਪਣੇ ਜੀਵਨ ਤੇ ਗੌਰ ਕਰੀਏ, ਪਰਮੇਸ਼ਰ ਵੱਲ ਆਈਏ ਤੇ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਹੱਥ ਵਿੱਚ ਦਈਏ ਤੇ ਸਹੀ ਉਹਦੇ ਹੁਕਮਾਂ ਤੇ ਚੱਲੀਏ, ਤਾਂ ਉਹ ਸਾਡੇ ਬੀਜਣ ਦੇ ਉੱਤੇ ਵੀ ਬਰਕਤ ਦਊਗਾ, ਸਾਡੇ ਕਾਰੋਬਾਰ ਉੱਤੇ ਵੀ ਬਰਕਤ ਦਊਗਾ ਤੇ ਸਾਡੇ ਘਰ ਦੀਆਂ ਸਾਰੀਆਂ ਚੀਜ਼ਾਂ ਉੱਤੇ ਬਰਕਤ ਦੇਗਾ। ਉਹਦੀ ਆਸ਼ੀਸ਼ ਤੁਹਾਡੇ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਤੱਕ ਉਹਦੀ ਬਰਕਤ ਤੁਹਾਡੀਆਂ ਸਾਰੀਆਂ ਚੀਜ਼ਾਂ ਉੱਤੇ ਬਣੀ ਰਹੇਗੀ। ਪ੍ਰਭੂ ਆਸ਼ੀਸ਼ ਦੇਵੇ, ਤੁਹਾਨੂੰ ਬਰਕਤ ਦੇਵੇ। ਸਾਰਿਆਂ ਨੂੰ ਪਿਆਰ ਭਰਿਆ ਸਲਾਮ, ਸਭਨਾਂ ਨੂੰ ਜੈ ਮਸੀਹ ਦੀ। ਅਸੀਂ ਫੇਰ ਪਰਮੇਸ਼ਵਰ ਦਾ ਵਚਨ ਲੈ ਕੇ ਆਵਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਨਾਂ ਵਚਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪ੍ਰਭੂ ਬਰਕਤ ਦੇ। ਆਮੀਨ।